ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਸੀਂ ਜਾਣੋਗੇ ਵਿਗਿਆਨ ਵੱਲੋਂ ਤੁਹਾਡੇ ਭੋਜਨ ਉੱਤੇ ਕੀ ਕੁਝ ਖੋਜਿਆ ਜਾ ਚੁੱਕਾ ਹੈ, ਭੋਜਨ 'ਚ ਕਿਹੜੇ-ਕਿਹੜੇ ਪੋਸ਼ਕ ਤੱਤ ਹੋਣੇ ਜ਼ਰੂਰੀ ਹਨ, ਇੱਕ ਸੰਤੁਲਿਤ ਅਤੇ ਜਿੰਦਾ ਭੋਜਨ ਕਿਸ ਤਰ੍ਹਾਂ ਤੁਹਾਡੇ ਲਈ ਅਸਲ ਦਵਾਈ ਦਾ ਕੰਮ ਕਰਦਾ ਹੈ ਤੇ ਤੁਹਾਨੂੰ ਤੰਦਰੁਸਤ ਰੱਖਦਾ ਹੈ। ਇਸ ਬਾਰੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਮਨਦੀਪ ਸਿੰਘ ਜੀ।
ਸਰ ਜੀ, ਅੱਜ ਸਾਡੇ ਦੋਸਤਾਂ ਨੂੰ ਇਹ ਦੱਸੋ ਕਿ ਇੱਕ ਸੰਤੁਲਿਤ ਭੋਜਨ ਕੀ ਹੈ ਤੇ ਉਹਦੇ ਵਿੱਚ ਕਿਹੜੇ-ਕਿਹੜੇ ਪੋਸ਼ਕ ਤੱਤ ਹੋਣੇ ਜ਼ਰੂਰੀ ਹਨ?
ਜੀ ਦੇਖੋ, ਜਦ ਵੀ ਸੰਤੁਲਿਤ ਭੋਜਨ ਦੀ ਗੱਲ ਆਉਂਦੀ ਹੈ ਤੇ ਸਭ ਤੋਂ ਪਹਿਲਾਂ ਮਾਂ ਦਾ ਦੁੱਧ ਆਉਂਦਾ ਹੈ ਕਿਉਂਕਿ ਚਾਹੇ ਉਹ ਸਾਇੰਸ ਹੈ, ਚਾਹੇ ਸਦੀਆਂ ਤੋਂ ਜਦ ਤੋਂ ਇਨਸਾਨ ਪੈਦਾ ਹੋਇਆ ਹੈ, ਉਹ ਮਾਂ ਦੇ ਦੁੱਧ ਨੂੰ ਇੱਕ ਸੰਤੁਲਿਤ ਭੋਜਨ ਮੰਨਦਾ ਹੈ।
ਜੀ। ਜੀ।
ਔਰ ਉਹ ਵਾਸਤਵ ਦੇ ਵਿੱਚ ਉਹ ਸੰਤੁਲਿਤ ਭੋਜਨ ਹੈ। ਇਹ ਕੁਦਰਤ ਦੁਆਰਾ ਦਿੱਤੀ ਗਈ ਇਨਸਾਨ ਨੂੰ ਇੱਕ ਦੇਣ ਹੈ। ਹੁਣ ਉਹ ਜਿਹੜਾ ਦੁੱਧ ਹੈ, ਉਹਦੇ ਵਿੱਚ ਸੰਤੁਲਨ ਕਾਹਦਾ ਕਾਹਦਾ ਆ? ਪਾਣੀ ਹੈ, ਫਿਰ ਉਹਦੇ ਵਿੱਚ ਮੈਕਰੋਨਿਊਟ੍ਰੀਐਂਟਸ ਨੇ, ਜਿਹਨੂੰ ਅੱਜ ਸਾਇੰਟੀਫਿਕਲੀ ਖੋਜਿਆ ਜਾ ਚੁੱਕਾ ਹੈ, ਫਿਰ ਮਾਈਕਰੋਨਿਊਟ੍ਰੀਐਂਟਸ ਨੇ, ਫਿਰ ਉਹਦੇ ਵਿੱਚ ਫਾਈਟੋਨਿਊਟ੍ਰੀਐਂਟਸ ਨੇ, ਫਾਈਬਰਸ ਨੇ।
ਜੀ।
ਇਹ ਸਾਰਾ ਕੁਝ ਮਿਲ ਕੇ ਇੱਕ ਬੈਲੈਂਸ ਭੋਜਨ ਜਿਹੜਾ ਬਣਦਾ ਹੈ।
ਜੀ।
ਹੁਣ ਜੇ ਪਹਿਲਾਂ ਅਸੀਂ ਮੈਕਰੋਨਿਊਟ੍ਰੀਐਂਟਸ ਦੀ ਗੱਲ ਕਰੀਏ, ਕਿਹੜੇ ਮੈਕਰੋਨਿਊਟ੍ਰੀਐਂਟਸ ਕਿੰਨੀ ਮਾਤਰਾ 'ਚ ਚਾਹੀਦੇ ਨੇ, ਮੇਨ ਤੌਰ ਤੇ ਤਿੰਨ ਭਾਗਾਂ 'ਚ ਵੰਡਿਆ ਜਾਂਦਾ ਇਹਨਾਂ ਨੂੰ। ਇੱਕ ਜਿਹੜਾ ਪਹਿਲਾ ਉਹ ਪ੍ਰੋਟੀਨ ਹੈ, ਜਿਹੜਾ ਬਿਲਡਿੰਗ ਬਲੌਕ ਹੈ ਸਰੀਰ ਦਾ, ਸਭ ਤੋਂ ਜ਼ਿਆਦਾ ਚਾਹੀਦਾ ਸਾਨੂੰ।
ਜੀ।
ਕਿਹਾ ਜਾਂਦਾ ਹੈ ਕਿ ਇੱਕ ਨਾਰਮਲ ਬੰਦੇ ਨੂੰ 1 ਕਿਲੋ ਭਾਰ ਪਿੱਛੇ 1 ਗ੍ਰਾਮ ਪ੍ਰੋਟੀਨ ਚਾਹੀਦਾ ਹੈ। ਕੁਝ ਅਲੱਗ-ਅਲੱਗ ਪਰਿਸਥਿਤੀਆਂ ਦੇ ਵਿੱਚ ਇਹ ਥੋੜਾ ਜ਼ਿਆਦਾ ਵੀ ਚਾਹੀਦਾ। ਜਿਵੇਂ ਕੋਈ ਐਥਲੀਟ ਹੈ ਤੇ ਉਹਨੂੰ ਇਹ ਪ੍ਰੋਟੀਨ ਜ਼ਿਆਦਾ ਚਾਹੀਦਾ ਹੈ, ਕੋਈ ਬਾਡੀ ਬਿਲਡਰ ਹੈ ਤੇ ਉਹਨੂੰ ਪ੍ਰੋਟੀਨ ਹੋਰ ਜ਼ਿਆਦਾ ਚਾਹੀਦਾ।
ਜੀ।
ਇਸੇ ਤਰ੍ਹਾਂ ਹੀ ਕੋਈ ਲੰਮੀਆਂ ਰੇਸਾਂ ਦੌੜਦਾ ਹੈ ਜਾਂ ਸਾਈਕਲਿੰਗ ਕਰਦਾ ਹੈ ਤੇ ਉਹਨੂੰ ਪ੍ਰੋਟੀਨ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਹੈ।
ਜੀ।
ਇਸੇ ਤਰ੍ਹਾਂ ਇੱਕ ਮਾਂ ਜਿਹੜੀ ਬਣਨ ਵਾਲੀ ਲੇਡੀਜ਼ ਹੈ, ਉਹਨਾਂ ਨੂੰ ਪ੍ਰੋਟੀਨ ਜ਼ਿਆਦਾ ਚਾਹੀਦਾ। ਇੱਕ ਮਾਂ ਜਿਹੜੀ ਬੱਚੇ ਨੂੰ ਦੁੱਧ ਪਿਆ ਰਹੀ ਹੈ, ਉਹਨੂੰ ਪ੍ਰੋਟੀਨ ਜ਼ਿਆਦਾ ਚਾਹੀਦਾ। ਸੋ ਇਹ ਅਲੱਗ-ਅਲੱਗ ਸਿਚੁਏਸ਼ਨ ਦੇ ਵਿੱਚ ਵੀ ਪ੍ਰੋਟੀਨ ਦੀ ਅਲੱਗ-ਅਲੱਗ ਮਾਤਰਾ ਹੈ।
ਜੀ।
ਸੋ ਦੂਸਰਾ ਪੋਸ਼ਣ ਆ ਜਾਂਦਾ ਹੈ ਉਹਦੇ ਵਿੱਚ ਕਿ ਕਾਰਬੋਹਾਈਡਰੇਟਸ ਚਾਹੀਦੇ ਨੇ, ਹਾਂਜੀ, ਜਿਨ੍ਹਾਂ ਤੋਂ ਕੈਲਰੀਜ਼ ਬਣਦੀਆਂ ਨੇ, ਜਿਹੜੀਆਂ ਇੱਕ ਫਿਊਲ ਦੇ ਤੌਰ ਤੇ ਇਸਤੇਮਾਲ ਹੁੰਦੀਆਂ ਨੇ। ਇਹ ਵੀ ਭੋਜਨ 'ਚ ਹੋਣਾ ਬੇਹੱਦ ਜ਼ਰੂਰੀ ਹੈ।
ਜੀ।
ਤੀਸਰਾ ਜਿਹੜਾ ਉਹਦੇ 'ਚ ਆ ਜਾਂਦੀਆਂ ਨੇ ਫਿਰ ਫੈਟਸ। ਫੈਟਸ ਨੂੰ ਤਿੰਨ ਭਾਗਾਂ 'ਚ ਵੰਡਿਆ ਜਾਂਦਾ ਹੈ, ਓਮੇਗਾ 9 ਫੈਟਸ, ਓਮੇਗਾ 6 ਫੈਟ ਤੇ ਓਮੇਗਾ 3 ਫੈਟਸ।
ਜੀ।
ਇਹਨਾਂ 'ਚੋਂ ਸਭ ਤੋਂ ਜ਼ਰੂਰੀ ਜਿਹੜੀ ਹੈ ਫੈਟ, ਉਹ ਓਮੇਗਾ 3 ਫੈਟ ਹੈ ਕਿਉਂਕਿ ਇਹ ਸਰੀਰ ਦੇ ਨਿਰਮਾਣ 'ਚ ਕੰਮ ਆਉਂਦੀ ਹੈ।
ਜੀ।
ਉਸ ਤੋਂ ਅੱਗੇ ਜਿਹੜੇ ਆ ਜਾਂਦੇ ਨੇ ਉਹ ਨੇ ਮਾਈਕਰੋਨਿਊਟ੍ਰੀਐਂਟਸ, ਤੇ ਮਾਈਕਰੋਨਿਊਟ੍ਰੀਐਂਟਸ ਵਿੱਚ ਆ ਜਾਂਦੇ ਨੇ ਵਿਟਾਮਿਨਸ ਤੇ ਮਿਨਰਲਸ। ਸੋ ਇਹ ਵੀ ਖੋਜਿਆ ਜਾ ਚੁੱਕਾ ਹੈ ਕਿ ਸਾਡੇ ਸਰੀਰ ਨੂੰ ਲਗਭਗ 14 ਤਰ੍ਹਾਂ ਦੇ ਵਿਟਾਮਿਨ ਚਾਹੀਦੇ ਨੇ, ਹਾਂਜੀ। ਸੋ ਉਹ ਜਿਹੜੇ 14 ਵਿਟਾਮਿਨ ਨੇ, ਉਹਨਾਂ ਦੀ ਕਿੰਨੀ ਕਿੰਨੀ ਮਾਤਰਾ ਚਾਹੀਦੀ ਆ, ਉਹ ਵੀ ਸਾਰਾ ਦਾ ਸਾਰਾ ਅੱਜ ਸਾਇੰਟੀਫਿਕਲੀ ਖੋਜਿਆ ਜਾ ਚੁੱਕਾ ਹੈ।
ਜੀ।
ਸੋ ਇਹਨੂੰ ਮੈਨੂੰ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਗੂਗਲ ਤੇ ਸਭ ਕੁਝ ਪਿਆ, ਕੋਈ ਵੀ ਗੂਗਲ ਤੇ ਪਾ ਕੇ ਕਿਹੜਾ ਨਿਊਟ੍ਰੀਐਂਟ ਕਿੰਨੀ ਮਾਤਰਾ ਚਾਹੀਦਾ, ਉਹ ਸਭ ਮਿਲ ਜਾਏਗਾ ਉੱਥੇ।
ਜੀ।
ਸੋ ਵਿਟਾਮਿਨਸ, ਉਸ ਤੋਂ ਬਾਅਦ ਮਿਨਰਲਸ ਆ ਜਾਂਦੇ ਨੇ। ਇਹ ਅੱਜ ਤੱਕ ਜੋ ਆਇਡੈਂਟੀਫਾਈ ਹੋਇਆ, 60 ਤਰ੍ਹਾਂ ਦੇ ਮਿਨਰਲ ਆਇਡੈਂਟੀਫਾਈ ਹੋਏ ਨੇ, ਮੇ ਬੀ ਇਸ ਤੋਂ ਜ਼ਿਆਦਾ ਵੀ ਹੋ ਸਕਦੇ ਨੇ, ਕਿਉਂਕਿ ਇਨਸਾਨ ਤੇ ਅਜੇ ਖੋਜਾਂ 'ਚ ਹੋਰ ਖੋਜੀ ਜਾ ਰਿਹਾ ਕੀ ਕੁਝ ਹੈ, ਤੇ ਸਭ ਕੁਝ ਤੋਂ ਖੋਜਣਾ, ਜੋ ਰੱਬ ਨੇ ਜੋ ਬਣਾਇਆ ਉਹਨੂੰ ਖੋਜਣਾ ਇੰਨਾ ਆਸਾਨ ਵੀ ਨਹੀਂ ਹੈ। ਸੋ 60 ਤਰ੍ਹਾਂ ਦੇ ਮਿਨਰਲ ਜਿਹੜੇ ਨੇ ਉਹ ਚਾਹੀਦੇ ਨੇ ਭੋਜਨ ਦੇ ਵਿੱਚ, ਸੋ ਉਹਨਾਂ ਨੂੰ ਉਹ ਖਾਣੇ ਦੇ ਵਿੱਚ ਜ਼ਰੂਰੀ ਨੇ।
ਜੀ।
ਸੋ ਇਸੇ ਤਰ੍ਹਾਂ ਹੀ ਫਿਰ ਅਗਲੇ ਨੇ ਫਾਈਟੋਨਿਊਟ੍ਰੀਐਂਟਸ। ਇਹ ਉਹ ਨੇ ਜਿਹੜੇ ਰਕਸ਼ਕ ਨੇ, ਜਿਹੜੇ ਤੁਹਾਡਾ ਡਿਫੈਂਸ ਜਿਹੜਾ ਬਣਾ ਕੇ ਰੱਖਦੇ ਨੇ, ਇਮਿਊਨ ਸਿਸਟਮ ਨੂੰ ਬਣਾ ਕੇ ਰੱਖਦੇ ਨੇ, ਬਾਹਰ ਦੀ ਜਿਹੜੀਆਂ ਬਿਮਾਰੀਆਂ ਤੋਂ ਜਾਂ ਬਾਹਰ ਦੇ ਕਿਸੇ ਵੀ ਹਮਲੇ ਤੋਂ ਬਚਾ ਕੇ ਰੱਖਣਾ, ਉਹ ਕੰਮ ਜਿਹੜਾ ਇਹਨਾਂ ਦਾ ਫਾਈਟੋਨਿਊਟ੍ਰੀਐਂਟਸ ਦਾ ਹੁੰਦਾ ਹੈ। ਫਿਰ ਇੱਕ ਹੁੰਦੇ ਨੇ ਫਾਈਟੋਫੈਕਟਰਸ। ਠੀਕ ਹੈ, ਇਹਨਾਂ ਦਾ ਵੀ ਕੰਮ ਲਗਭਗ ਉਹਨਾਂ ਦੇ ਨਾਲ ਹੀ ਹੈ। ਇਹ ਸਾਰੇ ਪੋਸ਼ਕ ਤੱਤ ਜਿਸ ਵੀ ਭੋਜਨ 'ਚ ਹੋਣ, ਉਹਨੂੰ ਸੰਪੂਰਨ ਮੰਨਿਆ ਜਾਂਦਾ ਹੈ।
ਜੀ।
ਦੂਸਰੀ ਚੀਜ਼ ਇਹਨਾਂ ਦੇ ਵਿੱਚ ਇਹ ਹੈਗੀ ਹੈ ਕਿ ਇਹ ਪੋਸ਼ਕ ਤੱਤ ਜਿੰਨੇ ਵੀ ਹੈਗੇ ਨੇ, ਇਹ ਲਾਈਵ ਚਾਹੀਦੇ ਨੇ। ਇੱਕ ਕੈਲਰੀ ਵਾਲਾ ਭਾਗ ਛੱਡ ਕੇ ਉਹ ਇੱਕ ਡੈੱਡ ਫਾਰਮ ਹੈ, ਉਹ ਇੱਕ ਫਿਊਲ ਦੀ ਤਰ੍ਹਾਂ ਕੰਮ ਕਰਦੀਆਂ, ਜਿਸ ਤਰ੍ਹਾਂ ਗੱਡੀਆਂ 'ਚ ਡੀਜ਼ਲ ਪੈਟਰੋਲ ਕੰਮ ਕਰਦਾ, ਉਸ ਤਰ੍ਹਾਂ ਕੰਮ ਕਰਨਾ ਉਹਨਾਂ ਨੇ। ਸੋ ਉਹ ਜ਼ਰੂਰ ਇੱਕ ਡੈੱਡ ਪਾਰਟ ਹੁੰਦਾ ਆ। ਸੋ ਇਹ ਬਾਕੀ ਜਿਹੜਾ ਵੀ ਜਿੰਨਾ ਨਿਊਟ੍ਰੀਸ਼ਨ ਆ, ਉਹ ਲਾਈਵ ਜਿਹੜਾ ਹੁੰਦਾ ਆ, ਕਿਉਂਕਿ ਸਰੀਰ ਦੇ ਵਿੱਚ ਜਿਹੜਾ ਰੀਜਨਰੇਸ਼ਨ ਹੋਣਾ ਹੈ, ਜਿਹਦੇ ਨਾਲ ਸਰੀਰ ਬਣਨਾ ਹੈ, ਸਾਨੂੰ ਭੁੱਲਣਾ ਨਹੀਂ ਚਾਹੀਦਾ ਕਦੇ ਵੀ ਕਿਸੇ ਇਨਸਾਨ ਨੂੰ ਕਿ ਅਸੀਂ ਜਿੰਦਾ ਜੀਵ ਹਾਂ ਤੇ ਜਿੰਦਾ ਜੀਵਾਂ ਨੂੰ ਮੇਨਟੇਨ ਰਹਿਣ ਵਾਸਤੇ ਜਿੰਦਾ ਭੋਜਨ ਹੀ ਚਾਹੀਦਾ।
ਜੀ।
ਸੋ ਜਿਹੜਾ ਵੀ ਭੋਜਨ ਇਸ ਤਰ੍ਹਾਂ ਸਾਰੇ ਨਿਊਟ੍ਰੀਐਂਟਸ ਬੈਲੈਂਸ ਹੋਣ ਤੇ ਉਹ ਜਿੰਦਾ ਹੋਣ, ਉਹ ਇੱਕ ਆਦਰਸ਼ ਭੋਜਨ ਹੈ।
ਜੀ। ਸੋ ਸਰ ਜੀ, ਇਸ ਆਦਰਸ਼ ਭੋਜਨ ਉੱਤੇ ਵਿਗਿਆਨ ਵੱਲੋਂ ਕੀ ਖੋਜਿਆ ਗਿਆ ਹੈ ਤੇ ਇਹ ਤੰਦਰੁਸਤ ਰੱਖਣ ਵਾਸਤੇ ਕਿਸ ਤਰ੍ਹਾਂ ਸਹਾਇਕ ਹੁੰਦਾ ਹੈ?
ਜੀ, ਅੱਜ ਦੀ ਡੇਟ 'ਚ ਬੜਾ ਮਹੱਤਵਪੂਰਨ ਹੈ ਜਾਣਨਾ, ਕਿਉਂਕਿ ਜਿਹੜੀਆਂ ਪਹਿਲਾਂ ਖੋਜਾਂ ਹੁੰਦੀਆਂ ਰਹੀਆਂ ਨੇ ਉਹ ਸਿਕਨਸ ਸਾਇੰਸ ਤੇ ਜ਼ਿਆਦਾ ਹੋਈਆਂ।
ਜੀ।
ਤੁਸੀਂ ਦੇਖਿਆ ਹੋਵੇਗਾ ਕਿ ਪਿਛਲੀ ਜਿਹੜੀ ਸਦੀ ਹੈ, ਉਹਦੇ 'ਚ ਦਵਾਈਆਂ ਦੇ ਉੱਤੇ ਜ਼ਿਆਦਾ, ਹਸਪੀਟਲ, ਇਕਵਿਪਮੈਂਟਸ, ਟ੍ਰੀਟਮੈਂਟ, ਇਹਨਾਂ ਦੀ ਗੱਲ ਜ਼ਿਆਦਾ ਹੋਈ।
ਜੀ।
ਤੇ ਅੱਜ ਇਹਨਾਂ ਚੀਜ਼ਾਂ ਦੀ ਕੋਈ ਕਮੀ ਨਹੀਂ ਹੈ, ਡਾਕਟਰਾਂ ਦੀ, ਹਸਪੀਟਲਾਂ ਦੀ, ਦਵਾਈਆਂ ਦੀ ਕੋਈ ਕਮੀ ਨਹੀਂ ਹੈ। ਲੇਕਿਨ ਸਵਾਲ ਜਿਹੜਾ ਆ ਉਹ ਅੱਜ ਵੀ ਉਹ ਖੜਾ ਹੈ ਕਿ ਕੀ ਇਨਸਾਨ ਇਹ ਸਭ ਕੁਝ ਨਾਲ ਤੰਦਰੁਸਤ ਹੋ ਗਿਆ? ਤੇ ਇਹ ਸਵਾਲ ਦਾ ਜਦੋਂ ਜਵਾਬ ਉਹ ਮਿਲਦਾ ਹੈ ਕਿ ਨਹੀਂ ਹੋਇਆ।
ਨਹੀਂ।
ਹਾਂਜੀ। ਸੋ ਕਿਉਂਕਿ ਅਸੀਂ ਇੱਕ ਟਰੈਕ ਤੇ ਅਸੀਂ ਜਾ ਰਹੇ ਸੀ ਜਿਹੜੀ ਸਿਕਨਸ ਦੀ ਸਾਇੰਸ ਹੈ, ਜਿਹੜੀ ਬਿਮਾਰੀਆਂ ਤੋਂ ਬਾਅਦ ਸਟਾਰਟ ਹੁੰਦੀ ਹੈ।
ਜੀ।
ਹੁਣ ਪਿਛਲੇ ਕੁਝ ਸਾਲਾਂ ਤੋਂ ਸਾਇੰਸ ਨੇ ਇਹਦੇ ਉੱਤੇ ਥੋੜਾ ਜਿਹਾ ਰੁਖ ਚੇਂਜ ਕੀਤਾ ਤੇ ਉਹ ਵਿਗਿਆਨਿਕਾਂ ਨੇ ਇਹ ਖੋਜਣਾ ਸ਼ੁਰੂ ਕੀਤਾ ਕਿ ਤੰਦਰੁਸਤ ਰਹਿਣ ਵਾਸਤੇ ਕੀ ਚਾਹੀਦਾ।
ਜੀ।
ਸੋ ਕਿਉਂਕਿ ਫਿਟਨੈਸ ਤੇ ਸਿਕਨੈਸ ਦੋ ਦਿਸ਼ਾਵਾਂ ਨੇ। ਸੋ ਜਿਹੜਾ ਬੰਦਾ ਫਿੱਟ ਹੈ ਉਹ ਬਿਮਾਰ ਨਹੀਂ ਹੈ ਕਦੇ ਵੀ, ਤੇ ਜਿਹੜਾ ਬਿਮਾਰ ਆ ਉਹਨੂੰ ਤੰਦਰੁਸਤ ਨਹੀਂ ਕਿਹਾ ਜਾ ਸਕਦਾ।
ਜੀ। ਜੀ।
ਸੋ ਦੋ ਅਲੱਗ-ਅਲੱਗ ਚੀਜ਼ਾਂ ਨੇ। ਫਿੱਟ ਰਹਿਣ ਵਾਸਤੇ ਜਿਹੜੀ ਸਾਇੰਸ ਹੈ ਉਹ ਹੁਣ ਕੀ ਕਹਿੰਦੀ ਹੈ? ਇਹਦੀ ਸ਼ੁਰੂਆਤ ਜਿਹੜੀ ਹੈ ਕੁਝ ਸਮਾਂ ਪਹਿਲਾਂ ਇਹ ਖੋਜਿਆ ਜਾਣ ਲੱਗਾ ਕਿ ਪੂਰੀ ਵਰਲਡ ਦੇ ਵਿੱਚ ਕੋਈ ਲੋਕ ਐਸੇ ਵੀ ਨੇ ਜਿਹੜੇ ਬੜੇ ਤੰਦਰੁਸਤ ਨੇ।
ਜੀ।
ਜਿਵੇਂ ਵਿਕਸਿਤ ਦੇਸ਼ਾਂ ਦੀ ਜਦੋਂ ਗੱਲ ਹੁੰਦੀ ਹੈ ਤੇ ਜਾਪਾਨ ਨੂੰ ਦੁਨੀਆ ਦਾ ਸਭ ਤੋਂ ਸਿਹਤਮੰਦ ਕੰਟਰੀ ਮੰਨਿਆ ਜਾਂਦਾ ਹੈ। ਉੱਥੇ ਅੱਜ ਵੀ ਔਸਤ ਉਮਰ ਜਿਹੜੀ ਹੈ 90 ਸਾਲ ਹੈ।
ਜੀ।
ਸੋ ਉਦਾਂ ਦਾ ਫਿਰ ਖਾਣ ਪਾਣ ਕਿ ਇਹ ਤੰਦਰੁਸਤ ਕਿਉਂ ਨੇ, ਉਹਦੇ ਉੱਤੇ ਖੋਜਾਂ ਹੋਣ ਲੱਗੀਆਂ ਕਿ ਆਫਟਰ ਆਲ ਬਾਕੀ ਵੀ ਤੇ ਦੇਸ਼ਾਂ ਦੇ ਵਿੱਚ ਲੋਕ ਰਹਿੰਦੇ ਨੇ ਤੇ ਉਹਨਾਂ ਦੇ ਖਾਣ ਪਾਣ 'ਚ ਤੇ ਇਹਨਾਂ 'ਚ ਕੀ ਅੰਤਰ ਹੈਗਾ, ਕਿਉਂ ਇਹ ਤੰਦਰੁਸਤ ਨੇ, ਐਸਾ ਕੀ ਇਹਨਾਂ ਨੇ ਖੋਜ ਲਿਆ।
ਜੀ।
ਦੂਸਰਾ, ਉਸ ਤੋਂ ਬਾਅਦ ਅਗਲੀ ਸਟੈਪ ਦੇ ਉੱਤੇ ਗਈ ਕਿ ਕੀ ਹੋਰ ਵੀ ਕਮਿਊਨਿਟੀਜ਼ ਹੈ ਨੇ ਦੁਨੀਆ ਦੇ ਵਿੱਚ ਜਿਹੜੀਆਂ ਤੰਦਰੁਸਤ ਨੇ?
ਜੀ।
ਤੇ ਜਦੋਂ ਇਹ ਖੋਜਾਂ ਹੋਈਆਂ ਤੇ ਪੰਜ ਕਮਿਊਨਿਟੀਜ਼ ਸਾਹਮਣੇ ਆਈਆਂ ਜਿਹੜੀਆਂ ਬੜੀਆਂ ਹੀ ਤੰਦਰੁਸਤ ਨੇ। ਅੱਜ ਵੀ ਉੱਥੇ 150-150 ਸਾਲ ਦੇ ਲੋਕ ਮਿਲਦੇ ਨੇ ਜਿਹੜੇ ਬਿਲਕੁਲ ਬਿਮਾਰੀਆਂ ਤੋਂ ਮੁਕਤ ਨੇ।
ਜੀ।
ਔਰ ਬਿਲਕੁਲ ਤੰਦਰੁਸਤ ਨੇ। ਔਰ ਹੈਰਾਨੀ ਦੀ ਗੱਲ ਦੇਖੋ, ਉਹਨਾਂ ਚੋਂ ਦੋ ਕਮਿਊਨਿਟੀਆਂ ਜਿਹੜੀਆਂ ਉਹ ਹਿੰਦੁਸਤਾਨ ਨਾਲ ਬਿਲੋਂਗ ਕਰਦੀਆਂ ਨੇ।
ਅੱਛਾ ਜੀ।
ਹਾਂਜੀ, ਸੋ ਇੱਧਰ Hindustan world capital of disease ਵੀ ਹੈ ਤੇ ਦੂਜੇ ਪਾਸੇ ਉਹ ਦੋ ਕਮਿਊਨਿਟੀਆਂ ਸਭ ਤੋਂ ਹੈਲਦੀ ਜਿਹੜੀਆਂ ਨੇ, ਉਹ ਇੰਡੀਆ ਨਾਲ ਬਿਲੋਂਗ ਕਰਦੀਆਂ ਨੇ।
ਜੀ।
ਇੱਕ ਕਮਿਊਨਿਟੀ ਤੇ ਹੈਗੀ ਹੈ ਅੰਡੇਮਾਨ ਨਿਕੋਬਾਰ ਦੀਪ ਸਮੂਹ ਜਿਹੜਾ ਆ, ਉਹਦੇ ਵਿੱਚ ਇੱਕ ਟ੍ਰਾਈਬ, ਕਬੀਲਾ ਆ ਇੱਕ ਟਾਪੂ ਦੇ ਉੱਤੇ। ਉਹ ਬਿਲਕੁਲ ਸੱਭਿਅ ਨਹੀਂ ਹੋਇਆ। ਜਿਸ ਤਰ੍ਹਾਂ ਉਹ ਟ੍ਰੈਡੀਸ਼ਨਲ ਤਰੀਕੇ ਨਾਲ ਜੰਗਲਾਂ 'ਚ ਰਹਿੰਦੇ ਸੀ, ਉਸੇ ਤਰ੍ਹਾਂ ਹੀ ਰਹਿੰਦੇ ਨੇ। ਉਹ ਕੋਈ ਉੱਥੇ ਵਿਕਾਸ ਨਹੀਂ, ਕੁਝ ਨਹੀਂ। ਅੱਜ ਵੀ ਉਹ ਜੰਗਲਾਂ 'ਚ ਉਸੇ ਤਰੀਕੇ ਨਾਲ ਹੀ ਰਹਿਣ ਡਏ ਨੇ ਤੇ ਉਹਨਾਂ ਦਾ ਖਾਣਾ ਅੱਜ ਵੀ ਉਸੇ ਤਰ੍ਹਾਂ ਹੀ ਜੰਗਲੀ ਹੈ।
ਜੀ।
ਸੋ ਉੱਥੇ ਉਹ ਵੈਸੇ ਤੇ ਆਉਣ ਨਹੀਂ ਦਿੰਦੇ ਕਿਸੇ ਨੂੰ ਵੀ। ਇੱਕ ਹਿੰਦੁਸਤਾਨ ਦਾ ਹੈ ਵੇ, ਉਹ ਪੇਸ਼ੇ ਤੋਂ ਵੀ ਡਾਕਟਰ ਹੀ, ਉਹ ਪਤਾ ਨਹੀਂ ਕਿਵੇਂ ਰਲ ਮਿਲ ਗਿਆ ਉਹਨਾਂ ਦੇ ਵਿੱਚ, ਰੰਗ ਰੂਪ ਰਲਦਾ ਸੀ, ਉਸ ਤਰ੍ਹਾਂ ਦਾ ਭੇਸ ਬਣਾ ਕੇ ਕਿਤੇ ਰਲ ਗਿਆ ਤੇ ਫਿਰ ਉਹਨਾਂ ਦੇ ਵਿੱਚ ਆਉਣਾ ਜਾਣਾ ਉਹਦਾ ਹੋ ਗਿਆ। ਸਿਰਫ ਉਹੀ ਅਲਾਉ ਹੈਗਾ ਜਿਹੜਾ ਜਾਂਦਾ ਉੱਥੇ, ਬਾਕੀ ਤਾਂ ਅਗਰ ਕੋਈ ਜਾਏ ਤੇ ਉਹ ਮਾਰ ਦਿੰਦੇ ਨੇ। ਪਿਛਲੇ ਦਿਨਾਂ 'ਚ ਅਮਰੀਕਾ ਤੋਂ ਇੱਕ ਬੰਦਾ ਆਇਆ ਸੀ, ਉਹਨੇ ਜਾਣ ਦੀ ਕੋਸ਼ਿਸ਼ ਕੀਤੀ ਸੀ ਤੇ ਉਹਨਾਂ ਨੇ ਮਾਰ ਦਿੱਤਾ ਸੀ ਉਹਨੂੰ।
ਜੀ।
ਸੋ ਉਹ ਸਿਰਫ ਜਾ ਕੇ ਕਿਵੇਂ ਸੈਂਪਲ ਲੈਂਦਾ ਉਹਨਾਂ ਦੇ, ਉਹ ਕਿ ਉਹ ਉਸ ਤਰ੍ਹਾਂ ਤੇ ਕੋਈ ਸੂਈ ਵਗੈਰਾ ਲਵਾਉਂਦਾ ਹੀ ਨਹੀਂ ਉਹ।
ਜੀ।
ਇੰਜੈਕਸ਼ਨ ਕੋਈ ਲੱਗਦਾ ਹੀ ਨਹੀਂ। ਜਦੋਂ ਉਹਨਾਂ ਦੇ ਕਿਤੇ ਸੱਟ ਲੱਗਦੀ ਹੈ ਤਾਂ ਉਹਨਾਂ ਦਾ ਖੂਨ ਵਗਦਾ ਤੇ ਉਹ ਸੈਂਪਲ ਲੈ ਕੇ ਫਿਰ ਉਹਨਾਂ ਚੋਂ ਟੈਸਟ ਕਰਦਾ। ਤੇ ਜਦੋਂ ਟੈਸਟ ਹੁੰਦੇ ਨੇ ਤਾਂ ਪਤਾ ਲੱਗਦਾ ਕਿ ਉਹਨਾਂ 'ਚ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੈ ਹੀ ਨਹੀਂ।
ਜੀ।
ਉਹ ਬਿਲਕੁਲ ਤੰਦਰੁਸਤ ਜੀਂਦੇ ਨੇ ਔਰ ਲੰਮੀ ਉਮਰ ਜੀਂਦੇ ਨੇ ਔਰ ਇੱਕ ਇੱਕ ਬੰਦੇ 'ਚ ਪੰਜ ਪੰਜ ਬੰਦਿਆਂ 'ਚ ਜਿੰਨੀ ਤਾਕਤ ਹੈ। ਸੋ ਇਹ ਇੱਕ ਪਾਸੇ ਵਿਕਸਿਤ ਲੋਕ ਨੇ ਜਿਹੜੇ ਅੱਜ ਬਿਮਾਰੀਆਂ 'ਚ ਘਿਰ ਰਹੇ ਨੇ ਤੇ ਇੱਕ ਪਾਸੇ ਉਹ ਨੇ ਜਿਹੜੇ ਬਿਲਕੁਲ ਤੰਦਰੁਸਤ ਰਹਿ ਰਹੇ ਨੇ ਔਰ ਜੰਗਲੀ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਉਹ ਜੰਗਲਾਂ 'ਚ ਰਹਿੰਦੇ, ਇਹਨਾਂ ਨੂੰ ਪਤਾ ਨਹੀਂ ਕੁਝ ਵੀ।
ਜੀ।
ਦੂਸਰਾ ਜਿਹੜਾ ਕਬੀਲਾ ਉਹ ਹੈਗਾ ਆ ਜਿਹੜਾ ਪਾਕਿਸਤਾਨ ਦੇ ਅੰਡਰ ਜਿਹੜਾ ਕਸ਼ਮੀਰ ਹੈ, ਉਹਦੇ ਵਿੱਚ ਇੱਕ ਜਾਤੀ ਰਹਿੰਦੀ ਹੈ ਹੁੰਜ਼ਾ।
ਜੀ।
ਉਹ ਪੜ੍ਹੇ ਲਿਖੇ ਵੀ ਨੇ, ਸੱਭਿਅ ਵੀ ਨੇ, ਲੇਕਿਨ ਉਹ ਵੀ ਇੱਕ ਬਹੁਤ ਹੈਲਦੀ ਕਮਿਊਨਿਟੀ ਹੈ। ਸੋ ਇੱਕ ਇਹ ਇਸ ਤਰ੍ਹਾਂ ਦੀਆਂ ਤਿੰਨ ਕਮਿਊਨਿਟੀਜ਼ ਹੋਰ ਨੇ ਜਿਹੜੀਆਂ ਬੜੀਆਂ ਹੀ ਤੰਦਰੁਸਤ ਨੇ। ਤੇ ਫਿਰ ਇਹ ਜਿਹੜੀਆਂ ਟੋਟਲ ਪੰਜ ਕਮਿਊਨਿਟੀਜ਼ ਇਸ ਤਰ੍ਹਾਂ ਦੀਆਂ ਜਿਹੜੀਆਂ ਖੋਜੀਆਂ ਗਈਆਂ, ਫਿਰ ਉਹਨਾਂ ਦਾ ਖਾਣਾ ਚੈੱਕ ਹੋਣ ਲੱਗਾ ਕਿ ਆਫਟਰ ਆਲ ਇਹ ਜਿਹੜਾ ਖਾ ਰਹੇ ਨੇ, ਕਿਹੋ ਜਿਹਾ ਇਹਨਾਂ ਦਾ ਰਹਿਣ ਸਹਿਣ, ਖਾਣ ਪੀਣ ਕਿਸ ਤਰ੍ਹਾਂ ਦਾ ਕਾਮਨ ਹੈ ਕਿ ਇਹਨਾਂ ਦਾ ਇਹ ਸਾਰੇ ਹੈਲਦੀ ਨੇ।
ਜੀ।
ਤੇ ਉਹਨਾਂ ਦਾ ਜਿਹੜਾ ਕਾਮਨ ਚੀਜ਼ਾਂ ਸਾਹਮਣੇ ਆਈਆਂ ਕਿ ਉਹਨਾਂ ਦਾ ਸਾਰਿਆਂ ਦਾ ਪੋਸ਼ਣ ਜਿਹੜਾ ਹੈ ਉਹ ਇੱਕ ਜਿਹਾ ਹੈ। ਤੇ ਉਹ ਜ਼ਿਆਦਾਤਰ ਉਹਨਾਂ ਦਾ ਭੋਜਨ ਜਿਹੜਾ ਉਹ ਲਾਈਵ ਹੈ।
ਜੀ।
ਉਹ ਕੁਦਰਤ ਦਾ ਦਿੱਤਾ ਹੀ ਪਾਣੀ ਪੀਂਦੇ ਨੇ, ਉਹ ਸੂਰਜ ਦੇ ਸਾਹਮਣੇ ਐਕਸਪੋਜ਼ ਹੁੰਦੇ ਰਹਿੰਦੇ ਨੇ, ਉਹ ਉਹਨਾਂ ਦਾ ਖਾਣਾ ਜਿਹੜਾ ਉਹ ਟੋਟਲ ਲਾਈਵ ਹੈ ਔਰ ਬੈਲੈਂਸ ਹੈ।
ਜੀ।
ਠੀਕ ਹੈ। ਸੋ ਉਹ ਪੰਜਾਂ ਕਮਿਊਨਿਟੀਆਂ ਦੇ ਇੱਕ ਇੱਕ ਕਾਮਨ ਚੀਜ਼ ਸਾਹਮਣੇ ਆਈ ਤੇ ਫਿਰ ਇਸ ਚੀਜ਼ ਦੇ ਉੱਤੇ ਇੱਕ ਪ੍ਰੂਵ ਹੋ ਗਿਆ ਕਿ ਹਾਂ, ਅਗਰ ਇਹ ਲੋਕ ਇੱਕੋ ਜਿਹਾ ਖਾਣਾ ਖਾਣ ਡਏ ਨੇ।
ਜਿਹੜੇ ਸੋਰਸਿਸ ਨੇ ਨਾ ਨਿਊਟ੍ਰੀਸ਼ਨ ਦੇ, ਉਹ ਅਲੱਗ-ਅਲੱਗ ਹੈਗੇ ਨੇ, ਕਿਉਂਕਿ ਕੋਈ ਠੰਡੇ ਇਲਾਕੇ 'ਚ ਰਹਿ ਰਿਹਾ, ਕੋਈ ਗਰਮ ਇਲਾਕੇ 'ਚ ਰਹਿ ਰਿਹਾ। ਤੇ ਕੁਦਰਤ ਨੇ ਸਾਨੂੰ ਪੋਸ਼ਕ ਤੱਤ ਜਿਹੜੇ ਦਿੱਤੇ ਨੇ, ਉਹ ਅਲੱਗ-ਅਲੱਗ ਸੋਰਸ ਉਹਦੇ ਦੇ ਦਿੱਤੇ ਨੇ। ਹਾਂਜੀ, ਕੋਈ ਫਾਰ ਐਗਜ਼ਾਮਪਲ ਲੈ ਰਿਹਾ ਕਿ ਗਰਮ ਇਲਾਕੇ ਨੇ ਤੇ ਉੱਥੇ ਅੰਬ ਹੁੰਦਾ ਹੈ ਤੇ ਠੰਡੇ ਇਲਾਕੇ ਜਿਹੜੇ ਉੱਥੇ ਸੇਬ ਹੁੰਦਾ ਹੈ। ਹਾਂਜੀ, ਸੋ ਇਹ ਅਲੱਗ-ਅਲੱਗ, ਲੇਕਿਨ ਪੋਸ਼ਕ ਤੱਤ ਜਿਹੜੇ ਨੇ ਉਹ ਇੱਕ ਤਰ੍ਹਾਂ ਦੇ ਮਿਲ ਜਾਂਦੇ ਨੇ। ਸੋ ਅਲੱਗ-ਅਲੱਗ, ਲੇਕਿਨ ਉਹ ਪੋਸ਼ਣ ਜਿਹੜਾ ਉਹ ਸਾਰਿਆਂ ਦਾ ਬੈਲੈਂਸ ਹੈਗਾ। ਸੋ ਫਿਰ ਦੂਸਰੀ ਚੀਜ਼ ਉੱਤੇ ਹੋਈ ਕਿ ਉਹਨਾਂ ਦਾ ਸਾਰਿਆਂ ਦਾ ਭੋਜਨ ਜਿਹੜਾ ਉਹ ਲਾਈਵ ਹੈ। ਸੋ ਇਹ ਜਿਹੜੀਆਂ ਲਾਈਵ ਭੋਜਨ ਤੇ ਖੋਜਾਂ ਜਦੋਂ ਅੱਗੇ ਵਧੀਆਂ ਤੇ ਇੱਕ ਸਾਇੰਟਿਸਟ ਨੂੰ 1999 ਦੇ ਵਿੱਚ ਨੋਬਲ ਪ੍ਰਾਈਜ਼ ਮਿਲਿਆ। ਉਹਨਾਂ ਦਾ ਨਾਮ ਹੈਗਾ ਡਾਕਟਰ ਗੁੰਟੇਰ ਬਲੋਬਲ। ਉਹਨਾਂ ਨੂੰ ਇਹ ਸਨਮਾਨ ਮਰਨ ਤੋਂ ਬਾਅਦ ਚ ਮਿਲਿਆ ਨੋਬਲ ਪ੍ਰਾਈਜ਼ ਜਿਹੜਾ ਸੀ। 1998 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ। ਤੇ ਜਿਸ ਨੇ ਵੀ ਇਸ ਚੀਜ਼ ਨੂੰ ਜਾਣਨਾ ਹੈ, ਉਹ ਡਾਕਟਰ ਗੁੰਟਰ ਗਲੋਬਲ ਦੇ ਬਾਰੇ ਚ ਉਹ ਗੂਗਲ ਤੇ ਕਰ ਪਾ ਲਏਗਾ ਕਿ nutrients address signal code doctor Gunter Blobel ਕਰ ਪਾਏਗਾ ਤਾਂ ਉਹ ਸਰਚ ਵਿੱਚ ਆ ਜਾਏਗਾ। ਸੋ ਉਹਨਾਂ ਨੂੰ 1999 ਚ ਜਿਹੜੀ ਇਸ ਰਿਸਰਚ ਦੇ ਉੱਤੇ ਨੋਬਲ ਪ੍ਰਾਈਜ਼ ਮਿਲਿਆ ਸੀ, ਉਹ ਬੜੀ ਇੰਪੋਰਟੈਂਟ ਹੈ ਡਾਈਟ ਦੇ ਵਿੱਚ। ਮੈਂ ਕਹਿੰਦਾ ਉਹ ਇੱਕ ਮੇਰੇ ਵਾਸਤੇ ਤਾਂ ਲਾਈਫ ਚੇਂਜਿੰਗ ਹੈ। ਹੋਰ ਕੋਈ ਜਿੰਨਿਆਂ ਨੇ ਵੀ ਉਹਨੂੰ ਕੀਤਾ ਹੋਵੇਗਾ ਤੇ ਉਹ ਉਹਨਾਂ ਦੇ ਆਪਣੇ ਆਪਣੇ ਓਪੀਨੀਅਨ ਹੋਣਗੇ। ਉਹਨਾਂ ਨੇ ਕਿਹਾ ਕਿ ਕੁਦਰਤ ਨੇ ਜਿਹੜਾ ਖਾਣਾ ਬਣਾਇਆ ਹੈ, ਹਰ ਇੱਕ ਪੋਸ਼ਕ ਤੱਤ ਦੇ ਉੱਤੇ ਉਹਨੇ ਉਹਦਾ ਇੱਕ ਐਡਰੈਸ ਸਿਗਨਲ ਕੋਡ ਪਾਇਆ ਹੈ। ਯਾਨੀ ਕਿ ਉਹਨੂੰ ਇੱਕ ਐਸੀ ਚਿੱਠੀ ਬਣਾਤਾ ਹੈ ਜਿਹਨੇ ਕਿਸ ਟਿਕਾਣੇ ਤੇ ਪਹੁੰਚਣਾ, ਉਹਦਾ ਉੱਤੇ ਐਡਰੈਸ ਪਿਆ ਹੋਇਆ ਹੈ। ਸਾਨੂੰ ਇਹ ਹੈਰਾਨੀ ਨਹੀਂ ਹੁੰਦੀ ਤੁਹਾਨੂੰ ਵੀ ਕਿ ਅਸੀਂ ਸਾਰਾ ਹੀ ਖਾਣਾ ਜਿਹੜਾ ਉਹ ਤੇ ਪੇਟ 'ਚ ਪਾ ਦਿੰਦੇ ਹਾਂ, ਇੱਕ ਹੀ ਜਗ੍ਹਾ ਪੋਸਟ ਕਰਦੇ ਹਾਂ?
ਹਾਂਜੀ।
ਲੇਕਿਨ ਉਹਦੇ ਜਿਹੜੇ ਪੋਸ਼ਕ ਤੱਤ ਨੇ, ਕੈਲਸ਼ੀਅਮ ਜਿਹੜਾ ਉਹ ਹੱਡੀਆਂ 'ਚ ਚਲਾ ਜਾਂਦਾ ਹੈ, ਹਾਂਜੀ, ਆਇਰਨ ਜਿਹੜਾ ਉਹ ਬਲੱਡ 'ਚ ਚਲਾ ਜਾਂਦਾ, ਪ੍ਰੋਟੀਨ ਜਿਹੜਾ ਮਸਲ ਦੇ ਵਿੱਚ ਜਾਂਦਾ ਹੈ। ਇਹ ਸਾਰਾ ਇਹ ਕਿਵੇਂ ਹੁੰਦਾ ਹੈ?
ਇਹ ਤਾਂ ਕੁਦਰਤ ਦਾ ਹੀ ਕਮਾਲ ਹੈ ਜੀ।
ਠੀਕ ਹੈ, ਇਹ ਕੁਦਰਤ ਦਾ ਜਿਹੜਾ ਕਮਾਲ ਹੈ, ਕੁਦਰਤ ਨੇ ਹਰ ਇੱਕ ਜਿੰਦਾ ਖਾਣੇ ਦੇ ਉੱਤੇ ਉਹਦਾ ਐਡਰੈਸ ਸਿਗਨਲ ਕੋਡ ਪਾਇਆ ਹੋਇਆ ਹੈ। ਯਾਨੀ ਕਿ ਉਹਨੂੰ ਇੱਕ ਐਸੀ ਚਿੱਠੀ ਬਣਾਤਾ ਜਿਹਦੇ ਉੱਤੇ ਉਹਦਾ ਕਿੱਥੇ ਇਹਨੇ ਪਹੁੰਚਣਾ, ਉਹਦੀ ਐਡਰੈਸ ਪਿਆ ਹੋਇਆ ਹੈ। ਉਹਨਾਂ ਕਿਹਾ ਵੱਡੀਆਂ ਪ੍ਰੋਬਲਮ ਜਿਹੜੀਆਂ ਆ ਰਹੀਆਂ ਨੇ, ਉਹ ਇਸ ਕਰਕੇ ਆ ਰਹੀਆਂ ਕਿ ਅਸੀਂ ਐਡਰੈਸ ਸਿਗਨਲ ਕੋਡ ਨੂੰ ਡਿਸਟਰੋਏ ਕਰ ਦਿੰਦੇ ਹਾਂ। ਕਿਸੇ ਵੀ ਖਾਣੇ ਨੂੰ ਜਦੋਂ ਅਸੀਂ ਪ੍ਰੋਸੈਸ ਕਰਦੇ ਹਾਂ, ਦੇਖੋ ਸਾਡਾ ਪ੍ਰੋਸੈਸਿੰਗ ਸਟਾਰਟ ਹੋ ਜਾਂਦੀ ਹੈ ਕੱਚੇ ਖਾਣੇ ਤੋਂ ਹੀ। ਹਾਂਜੀ, ਜੇ ਸਾਡੇ ਸਾਹਮਣੇ ਕੋਈ ਅਨਾਜ ਆਉਂਦਾ ਹੈ ਤੇ ਉਹਨੂੰ ਅਸੀਂ ਪੀਹ ਕੇ ਆਟਾ ਬਣਾਉਂਦੇ ਹਾਂ। ਦਾਲਾਂ ਨੇ, ਅਸੀਂ ਤੋੜ ਦਿੰਦੇ ਹਾਂ ਉਹਨਾਂ ਨੂੰ, ਹਾਂਜੀ, ਉਹਨੂੰ ਦਲ ਕੇ ਦਾਲ ਬਣਾ ਦਿੰਦੇ ਹਾਂ ਜਾਂ ਉਹਨੂੰ ਪੀਹ ਕੇ ਉਹਦਾ ਛੋਲਿਆਂ ਦਾ ਵੇਸਣ ਬਣਾ ਦਿੰਦੇ ਹਾਂ। ਸੋ ਇਹ ਜਿਹੜੀ ਪ੍ਰੋਸੈਸਿੰਗ ਆ ਸਾਡੀ ਪਹਿਲਾਂ ਕੱਚੇ ਤੇ ਹੋਈ। ਜਦੋਂ ਵੀ ਉਹ ਪ੍ਰੋਸੈਸਿੰਗ ਹੋਏਗੀ ਤੇ ਉਹ ਕਹਿੰਦੇ ਜਿੰਨੀ ਪ੍ਰੋਸੈਸਿੰਗ ਹੁੰਦੀ ਜਾਂਦੀ ਹੈ, ਉਨਾ ਹੀ ਉਹਦਾ ਐਡਰੈਸ ਸਿਗਨਲ ਕੋਡ ਮਿਟਦਾ ਜਾਂਦਾ ਹੈ। ਹੁਣ ਉਹ ਐਸੀ ਚਿੱਠੀ ਬਣਦਾ ਜਾਂਦਾ ਜਿਹਦੇ ਉੱਤੇ ਐਡਰੈਸ ਹੈ ਨਹੀਂ। ਸੋ ਇਹ ਇਹੋ ਜਿਹਾ ਜਦੋਂ ਖਾਣਾ ਅਸੀਂ ਪ੍ਰੋਸੈਸ, ਫਿਰ ਉਹਨੂੰ ਕੁਕਿੰਗ ਕੀਤਾ ਹੈ ਤੇ ਕੁਕਿੰਗ ਦੇ ਵਿੱਚ ਉਹਦਾ ਹੋਰ ਪ੍ਰੋਸੈਸਿੰਗ ਦੇ ਵਿੱਚ ਉਹਦਾ ਐਡਰੈਸ ਸਿਗਨਲ ਗਾਇਬ ਹੋ ਗਿਆ। ਤੇ ਜਿੰਨਾ ਐਡਰੈਸ ਸਿਗਨਲ ਕੋਡ ਉਹਦਾ ਗਾਇਬ ਹੁੰਦਾ ਜਾਏਗਾ, ਉਨਾ ਹੀ ਉਸ ਖਾਣਾ ਸਹੀ ਜਗ੍ਹਾ ਤੇ ਪਹੁੰਚ ਹੀ ਨਹੀਂ ਪਾਏਗਾ ਜਿੱਥੇ ਉਹਨੇ ਪਹੁੰਚਣਾ। ਇਹ ਦੇਖੋ, ਇਹਨੂੰ ਰਿਲੇਟ ਕਰਕੇ ਦੇਖੋ, ਅੱਜ ਲੋਕਾਂ ਦੇ ਵਿੱਚ ਇੱਕ ਪਾਸੇ ਸਟੋਨ ਬਣ ਰਹੇ ਨੇ ਕਿਡਨੀ 'ਚ, ਗਾਲ ਬਲੈਡਰ ਦੇ ਵਿੱਚ। ਤੇ ਜਿਨ੍ਹਾਂ ਦੇ ਸਟੋਨ ਬਣ ਰਹੇ ਆ, ਉਹਨਾਂ ਦੀਆਂ ਹੀ ਹੱਡੀਆਂ, ਬੋਨ ਡੈਂਸਿਟੀ ਚੈੱਕ ਕਰਕੇ ਵੇਖੋ ਤਾਂ ਉਹਨਾਂ ਦੇ ਵਿੱਚ ਕੈਲਸ਼ੀਅਮ ਘੱਟ ਮਿਲਦਾ।
ਹੱਡੀਆਂ ਕਮਜ਼ੋਰ ਹੋ ਰਹੀਆਂ, ਯਾਨੀ ਕਿ ਜਿਹੜਾ ਕੈਲਸ਼ੀਅਮ ਅਸੀਂ ਖਾਧਾ ਉਹਦੇ ਉੱਤੇ ਐਡਰੈਸ ਸਿਗਨਲ ਕੋਡ ਨਹੀਂ ਹੈਗਾ ਤੇ ਉਹ ਹੱਡੀਆਂ ਤੇ ਨਹੀਂ ਜਾ ਰਿਹਾ, ਉਹ ਬਲੱਡ ਦੇ ਵਿੱਚ ਹੀ ਘੁੰਮ ਰਿਹਾ, ਕਿਉਂਕਿ ਇੱਕ ਐਸੀ ਚਿੱਠੀ ਜਿੱਥੇ ਐਡਰੈਸ ਹੈ ਹੀ ਨਹੀਂ ਤੇ ਉਹ ਤੇ ਫਿਰ ਇੱਕ ਕਚਰਾ ਬਣ ਹੀ ਜਾਏਗੀ ਨਾ।
ਉਹ ਸਟੋਨ ਹੀ ਬਣ ਰਿਹਾ, ਜੀ।
ਤੇ ਉਹ ਘੁੰਮ ਕੇ ਤੇ ਉਹ ਕਿਤੇ ਨਾ ਕਿਤੇ ਜਿੱਥੇ ਵੀ ਫਿਲਟਰ ਹੈਗੇ ਉੱਥੇ ਜਾ ਕੇ ਸਟੋਰ ਹੋ ਕੇ ਤੇ ਸਟੋਨ ਬਣਾ ਰਿਹਾ। ਠੀਕ ਹੈ। ਇਸੇ ਤਰ੍ਹਾਂ ਹੀ ਜਦੋਂ ਕੋਈ ਚੈੱਕ ਕਰਦੇ ਨੇ ਬਲੱਡ ਦੇ, ਸਾਡੇ ਸਾਰੇ ਸੈਂਪਲ ਜਿੰਨੇ ਵੀ ਮੈਡੀਕਲ ਦੇ ਟੈਸਟ ਨੇ ਉਹ ਸਾਰੇ ਬਲੱਡ ਸੈਂਪਲ ਲੈ ਕੇ ਹੁੰਦੇ ਨੇ। ਤੇ ਬਲੱਡ ਤੋਂ ਪਤਾ ਲੱਗਦਾ ਹੈ ਕਿ ਇਹ ਬੰਦੇ ਦੇ ਵਿੱਚ ਪ੍ਰੋਟੀਨ ਜ਼ਿਆਦਾ ਹੈ ਜੀ, ਇਹਦੇ ਵਿੱਚ ਯੂਰਿਕ ਐਸਿਡ ਬਣ ਰਿਹਾ ਹੈ ਤੇ ਪ੍ਰੋਟੀਨ ਜ਼ਿਆਦਾ, ਤੇ ਡਾਕਟਰ ਮਨਾ ਕਰਦਾ ਹੈ ਕਿ ਇਹਨੂੰ ਪ੍ਰੋਟੀਨ ਤੋਂ ਬੰਦ ਕਰ ਦੇ ਵੀ ਪ੍ਰੋਟੀਨ ਨਾ ਖਾ। ਲੇਕਿਨ ਦੂਸਰੇ ਪਾਸੇ ਉਸੇ ਬੰਦੇ ਦੇ ਮਸਲ ਚੈੱਕ ਕਰੋ ਤੇ ਬੜੇ ਵੀਕ ਨਿਕਲਦੇ ਨੇ, ਉਹ ਕਹਿ ਰਿਹਾ ਕਿ ਪ੍ਰੋਟੀਨ ਘੱਟ ਹੈ। ਤੇ ਮਤਲਬ ਕੀ ਹੋਇਆ, ਅਸੀਂ ਇਹੋ ਜਿਹਾ ਪ੍ਰੋਟੀਨ ਖਾਧਾ ਜਿਹਦੇ ਉੱਤੇ ਐਡਰੈਸ ਸਿਗਨਲ ਕੋਡ ਨਹੀਂ ਹੈਗਾ ਨਹੀਂ, ਉਹ ਟਿਕਾਣੇ ਪਹੁੰਚਿਆ ਨਹੀਂ, ਉਹ ਬਲੱਡ ਦੇ ਵਿੱਚ ਹੀ ਘੁੰਮ ਕੇ ਉੱਥੇ ਖਰਾਬ ਹੋ ਰਿਹਾ ਤੇ ਬਾਈ ਪ੍ਰੋਡਕਟ ਉਹਦੇ ਬਣ ਰਹੇ ਨੇ, ਚਾਹੇ ਉਹ ਯੂਰਿਕ ਐਸਿਡ ਬਣ ਜਾਏ ਚਾਹੇ ਯੂਰੀਆ ਬਣ ਜਾਏ ਜੀ।
ਹੈ ਹੀ ਨਹੀਂ।
ਸੋ ਇਹ ਕਿੱਡਾ ਤਗੜਾ ਸੰਬੰਧ ਬਿਮਾਰੀਆਂ ਦਾ ਤੇ ਜਿੰਦਾ ਖਾਣੇ ਦਾ ਤੰਦਰੁਸਤੀ ਨਾਲ ਹੈ। ਸੋ ਜਦੋਂ ਮੈਂ ਇਸ ਚੀਜ਼ ਨੂੰ ਸਟੱਡੀ ਕੀਤਾ ਸੀਗਾ ਤੇ ਮੈਂ ਇਮੀਡੀਏਟ ਇਹ ਫੈਸਲਾ ਲੈ ਲਿਆ ਸੀ ਕਿ ਅੱਜ ਤੋਂ ਜਿੰਦਾ ਖਾਣਾ ਖਾਣਾ ਸ਼ੁਰੂ ਕਰਨਾ ਠੀਕ ਹੈ। ਤੇ ਜਦੋਂ ਤੋਂ ਜਿੰਦਾ ਖਾਣਾ ਅਸੀਂ ਕੀਤਾ, ਉਸ ਤੋਂ ਬਾਅਦ ਅਸੀਂ ਭੁੱਲ ਹੀ ਗਏ ਕਿ ਕਦੇ ਕੋਈ ਬਿਮਾਰੀ ਵੀ ਹੁੰਦੀ ਹੈ। ਕਿੰਨੇ ਲੋਕਾਂ ਦੀ ਸਟੋਨ ਦੀ ਪ੍ਰੋਬਲਮ ਸੀਗੀ ਜਿਨ੍ਹਾਂ ਨੇ ਜਦੋਂ ਖਾਣਾ ਜਿੰਦਾ ਕੀਤਾ ਸਟੋਨ ਆਪਣੇ ਆਪ ਹੀ ਗਾਇਬ ਹੋ ਗਏ। ਈਵਨ then ਗਾਲ ਬਲੈਡਰ ਦਾ ਕਹਿੰਦੇ ਸਟੋਨ ਖਤਮ ਨਹੀਂ ਹੁੰਦਾ, ਜਦੋਂ ਫਿਰ ਮੈਡੀਕਲ ਲਾਈਨ ਕੀ ਕਹਿੰਦੀ ਹੈ ਕਿ ਇਹ ਤੇ ਆਪਰੇਟ ਕਰਕੇ ਕੱਢਣਾ ਹੀ ਪੈਣਾ, ਗਾਲ ਬਲੈਡਰ ਹੀ ਕੱਢਣਾ ਪੈਣਾ। ਹਾਂਜੀ। ਲੇਕਿਨ ਨਹੀਂ, ਉਹਨਾਂ ਦੇ ਸਟੋਨ ਵੀ ਗਾਲ ਬਲੈਡਰ ਚੋਂ ਵੀ ਗਾਇਬ ਹੋ ਗਏ। ਹਾਂ, ਟਾਈਮ ਥੋੜਾ ਜ਼ਿਆਦਾ ਲੱਗਿਆ, ਕਿਡਨੀ ਵਾਲਾ ਜਲਦੀ ਨਿਕਲ ਜਾਂਦਾ, ਗਾਲ ਬਲੈਡਰ ਦਾ ਥੋੜਾ ਜ਼ਿਆਦਾ ਟਾਈਮ ਲੱਗਦਾ, ਲੇਕਿਨ ਸਾਫ਼ ਹੋ ਗਏ। ਸੋ ਅਸੀਂ ਅਗਰ ਖਾਣੇ ਨੂੰ ਜਿੰਦਾ ਕਰ ਲੈਂਦੇ ਆ ਤੇ ਬੈਲੈਂਸ ਕਰ ਲੈਂਦੇ ਆ, ਜਿਹੜਾ ਵੀ ਖਾਣਾ ਜਿੰਦਾ ਹੋ ਗਿਆ ਤੇ ਬੈਲੈਂਸ ਹੋ ਗਿਆ, ਉਹ ਇੱਕ ਆਈਡੀਅਲ ਡਾਈਟ ਬਣ ਜਾਂਦਾ ਹੈ। ਸਾਨੂੰ ਹਮੇਸ਼ਾ ਖਾਣਾ ਲੈਂਦੇ ਵਕਤ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਇਹ ਬੜੀਆਂ ਮਹੱਤਵਪੂਰਨ ਖੋਜਾਂ ਨੇ ਜਦੋਂ ਜਿਹੜੀਆਂ ਹੁਣ ਹੋ ਚੁੱਕੀਆਂ ਨੇ ਕਿ ਜਦੋਂ ਤੁਹਾਡਾ ਖਾਣਾ ਬੈਲੈਂਸ ਹੋ ਗਿਆ ਤੇ ਨਾਲ ਉਹ ਜਿੰਦਾ ਹੋ ਗਿਆ ਤੇ ਉਹ ਤੁਹਾਡੇ ਸਰੀਰ ਦੀ ਇੱਕ ਅਸਲ ਮੈਡੀਸਨ ਬਣ ਜਾਂਦਾ। ਉਹ ਤੁਹਾਨੂੰ ਬਿਮਾਰ ਕਦੇ ਹੋਣ ਹੀ ਨਹੀਂ ਦਿੰਦਾ, ਤੁਹਾਨੂੰ ਤੰਦਰੁਸਤ ਰੱਖਦਾ, ਐਨਰਜੀ ਨਾਲ ਭਰਪੂਰ ਰੱਖਦਾ। ਠੀਕ ਹੈ। ਇਹ ਠੇਕਾ ਥੋੜਾ ਜਾਪਾਨ ਦੇ ਲੋਕਾਂ ਨੇ ਲੈ ਲਿਆ ਕਿ ਉਹੀ ਤੰਦਰੁਸਤ ਰਹਿ ਸਕਦੇ, ਜਾਂ ਇਹਨਾਂ ਪੰਜ ਕਮਿਊਨਿਟੀਆਂ ਨੇ ਲੈ ਲਿਆ ਕਿ ਉਹੀ ਤੰਦਰੁਸਤ ਰਹਿ ਸਕਦੇ। ਜਿਹੜੀ ਚੀਜ਼ਾਂ ਨੂੰ ਫੋਲੋ ਕਰਕੇ ਉਹ ਲੋਕ ਤੰਦਰੁਸਤ ਨੇ, ਕੀ ਅਸੀਂ ਉਹਨਾਂ ਨੂੰ ਫੋਲੋ ਨਹੀਂ ਕਰ ਸਕਦੇ?
ਕਰ ਸਕਦੇ ਹਾਂ,
ਆਸਾਨੀ ਨਾਲ ਕਰ ਸਕਦੇ ਹਾਂ, ਕੋਈ ਪ੍ਰੋਬਲਮ ਐਸੀ ਨਹੀਂ ਹੈਗੀ। ਹਾਂਜੀ, ਸਿਰਫ ਉਹਦੇ ਵਾਸਤੇ ਛੱਡਣਾ ਜਿਹੜਾ ਪੈਂਦਾ ਹੈ ਉਹ ਹੈ ਜੀਭ ਦਾ ਸਵਾਦ। ਉਹ ਜਿਹੜੇ ਅਸੀਂ ਜੀਭ ਦੇ ਪਿੱਛੇ ਲੱਗ ਗਏ ਆ ਨਾ, ਇੱਕ ਅੰਗ ਨੂੰ ਖੁਸ਼ ਕਰਨ ਦੇ ਚੱਕਰ 'ਚ ਸਾਰੇ ਸਰੀਰ ਦਾ ਸਤਿਆਨਾਸ਼ ਕਰ ਲੈਂਦੇ ਆ, ਉਹਨੂੰ ਸਾਰੇ ਨੂੰ ਨਾਰਾਜ਼ ਕਰ ਲੈਂਦੇ ਆ। ਠੀਕ ਹੈ। ਸੋ ਐਸੇ ਰਸਤੇ ਕੱਢਣ ਦੀ ਲੋੜ ਹੈ ਹਰ ਪਰਿਵਾਰ ਦੇ ਵਿੱਚ ਕਿ ਉਹ ਜੀਭ ਵੀ ਖੁਸ਼ ਹੋ ਜੇ ਤੇ ਬਾਕੀ ਸਰੀਰ ਵੀ ਸਾਰਾ ਖੁਸ਼ ਹੋ ਜੇ। ਠੀਕ ਹੈ। ਇਹ ਤੇ ਆਪਣੇ ਹੱਥ 'ਚ ਰੱਬ ਨੇ ਦਿਮਾਗ ਦਿੱਤਾ ਹੈ, ਉਹਨੂੰ ਲਾ ਕੇ ਅਸੀਂ ਇਸ ਤਰ੍ਹਾਂ ਕਰ ਸਕਦੇ ਹਾਂ ਔਰ ਆਪਣੇ ਖਾਣੇ ਨੂੰ ਅਸਲ ਦਵਾਈ ਬਣਾ ਕੇ ਇੱਕ ਤੰਦਰੁਸਤੀ ਭਰੀ ਜ਼ਿੰਦਗੀ ਇੰਜੋਏ ਕਰ ਸਕਦੇ ਹਾਂ।
ਜੀ। ਤੋ ਸਰ ਜੀ, ਅੱਜ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਏਡੀ ਵਧੀਆ ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਤੁਹਾਡਾ ਅਸਲ ਭੋਜਨ ਕੀ ਹੈ, ਉਹ ਭੋਜਨ ਕਿਸ ਤਰ੍ਹਾਂ ਦਵਾਈ ਦਾ ਕੰਮ ਕਰਕੇ ਤੁਹਾਨੂੰ ਤੰਦਰੁਸਤ ਰੱਖਦਾ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਸਾਡਾ ਉਤਸ਼ਾਹ ਵਧਾਉਂਦੇ ਹਨ। ਤਾਂ ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।